ਉਹ ਕਰ ਲਓ ਕੋਈ ਚੇਂਜ ਕਰ ਲਓ, ਕਿਆ ਨਹੀਂ ਹੁੰਦਾ।
ਹਾਂਜੀ। ਹਾਂਜੀ, Sekhon Boutique ਤੇ ਤੁਹਾਡਾ ਸਵਾਗਤ ਹੈਗਾ। ਆਪਾਂ ਫਿਰ ਹਾਜ਼ਰ ਹੋ ਗਏ ਤੇ ਆਪਾਂ ਹੁਣ ਵੀ ਕੁਛ ਪਸ਼ਮੀਨੇ ਦੇ ਸੂਟ ਨੇ ਜੀ, ਕੁਛ ਆਪਣੇ ਕੋਲੇ ਵਰਕ ਹੋਏ ਹੋਏ ਨੇ ਮਸ਼ੀਨ ਵਰਕ ਤੇ ਸੂਟ, ਤੇ ਕੁਛ ਕੁ ਭੈਣਾਂ ਦੇ ਕਸਟਮਰਾਂ ਦੇ ਸੂਟ ਨੇ ਆਪਣੇ ਕੋਲੇ ਰੈਡੀ ਹੋਏ ਹੋਏ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਜੇ ਆਪਣਾ YouTube channel ਤੇ ਤੁਸੀਂ ਨਵੇਂ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀਆਂ ਭੈਣਾਂ ਵੱਧ ਤੋਂ ਵੱਧ ਸਾਥ ਦਿਓ ਤੇ ਖਾਸ ਕਰਕੇ ਮੇਰੇ ਸਾਰੇ ਬਾਹਰਲੇ ਕਸਟਮਰ ਜੋ ਹੈਗੇ ਨੇ, ਸਾਰੇ ਭੈਣ ਭਾਈ ਮੇਰਾ ਚੈਨਲ ਸਬਸਕ੍ਰਾਈਬ ਕਰੋ, ਠੀਕ ਹੈ? ਤੇ ਤੁਹਾਡਾ ਸਾਥ ਜ਼ਰੂਰੀ ਹੈਗਾ। ਬਾਕੀ ਇੰਡੀਆ ਵਾਲੀਆਂ ਭੈਣਾਂ ਦਾ ਵੀ ਸਾਥ ਜ਼ਰੂਰੀ ਹੈ, ਤੁਸੀਂ ਵੀ ਜ਼ਰੂਰ ਸਾਥ ਦਿਓ। ਜੇ ਕਿਸੇ ਨੂੰ ਪਸੰਦ ਆਉਂਦੇ ਨੇ ਸੂਟ ਤਾਂ ਆਪਣਾ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰਿਆ ਕਰੋ ਵੀ ਹਾਂਜੀ ਆ ਸਾਨੂੰ ਹੈਗਾ। ਡਿਸਕਾਊਂਟ ਦੇ ਵਿੱਚ ਵੀ ਸੂਟ ਹੈਗੇ ਆਪਣੇ ਪਸ਼ਮੀਨੇ ਦੇ, ਉਹ ਵੀ ਤੁਸੀਂ ਲੈ ਸਕਦੇ ਹੋਗੇ। ਤੇ ਹੁਣ ਤੁਹਾਨੂੰ ਆਪਾਂ ਇੱਕ ਕਈ ਵਾਰ ਆਏ ਹੁੰਦਾ ਜੀ, ਕਾਟਨ ਦੇ ਸੂਟ ਆਪਣੇ ਕੋਲੇ ਤਿਆਰ ਹੈਗੇ ਹੈਗੇ ਆਹ ਵਾਲੇ, ਤੇ ਐਵੇਂ ਦਾ ਵੀ ਤੁਸੀਂ ਲੈ ਸਕਦੇ ਹੋਗੇ, ਪਰ ਇਹ ਹੈਗੇ ਆ ਕੋਸਟਲੀ ਜੀ। ਇਹ ਕੋ ਲਾਈਨਾਂ ਵਾਲੀ ਕਾਟਨ ਹੈਗੀ ਤੇ ਇਹ ਆਪਾਂ ਤੁਹਾਨੂੰ ਡਿਜ਼ਾਈਨਰ ਸੂਟ ਬਣਾ ਕੇ ਦੇਵਾਂਗੇ ਜੇ ਸਾਡੇ ਤੋਂ ਤੁਸੀਂ ਸਟਿਚਿੰਗ ਕਰਵਾਓਗੇ ਇਹ ਸੂਟਾਂ ਦੀ। ਇਹਦਾ ਗਲੇ ਦਾ ਵਰਕ ਹੈ ਜੀ ਤੇ ਬਾਜੂ ਤੇ ਆਹ ਵਾਲਾ ਫਲਾਵਰ ਆ ਜਾਊਗਾ ਤੇ ਇਹਦਾ ਦੁਪੱਟਾ ਟਾਈ ਡਾਈ ਵੀ ਹੋ ਸਕਦਾ, ਸੇਮ ਕਲਰ ਦਾ ਜ਼ਮੀਨ ਨਾਲ ਦਾ ਡਾਈ ਕਰਾ ਕੇ ਤੁਸੀਂ ਫਿਨਿਸ਼ਿੰਗ ਦੇ ਦਵਾ ਸਕਦੇ ਹੋਗੇ। ਇਹਦਾ ਮੈਂ ਰੇਟ ਨਹੀਂ ਦੱਸੂਗੀ, ਇਹ ਤੁਸੀਂ ਆਪਣਾ ਮੇਰੇ WhatsApp ਤੇ ਮੈਸੇਜ ਕਰਿਓ ਤਾਂ ਮੈਨੂੰ ਸਕਰੀਨਸ਼ਾਟ ਭੇਜੋ, ਮੈਂ ਤੁਹਾਨੂੰ ਰੇਟ ਦੱਸੂਗੀ ਜੀ ਇਹਦਾ। ਇਹ ਸੇਮ ਹੀ ਨੇ ਜੀ ਆਪਣੇ ਕੋਲੇ ਦੋ ਸੂਟ, ਇੱਕ ਆਹ ਵਾਲਾ, ਇਹ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ ਤੇ ਬਾਜੂ ਤੇ ਆਊਗਾ। ਇਹ ਇਹ ਤੇ ਪੈਚ ਲਾ ਕੇ ਵਰਕ ਹੋਇਆ ਹੋਇਆ ਜੀ ਕਾਟਨ ਦੇ ਉੱਤੇ, ਪਰ ਇਹਦੇ ਨਾਲ ਦਾ ਕੋਈ ਤੁਹਾਨੂੰ ਹੋਰ ਸਟੱਫ ਨਹੀਂ, ਐਵੇਂ ਦਾ ਸਟੱਫ ਨਹੀਂ ਮਿਲੂਗਾ। ਇਹ ਇਹ ਸਿਰਫ ਸਾਡੇ ਕੋਲੇ ਦੋ ਹੀ ਸੂਟ ਤਿਆਰ ਹੋਏ ਨੇਗੇ। ਜੇ ਤੁਸੀਂ ਕਹੋ ਵੀ ਸਾਨੂੰ ਹੋਰ ਮਿਲ ਜੂਗਾ, ਹੋਰ ਨਹੀਂ ਮਿਲਣਾ ਹੈਗਾ। ਦੋ ਸੂਟ ਨੇ, ਦੋ ਦੋ ਸੂਟਾਂ 'ਚ ਤੁਸੀਂ ਕੋਈ ਵੀ ਭੈਣ ਲੈ ਸਕਦੀ ਹੈ ਜੀ ਸਾਡੇ ਤੋਂ। ਆਹ ਆਪਣੇ ਕੋਲੇ ਜੀ ਕਿਸੇ ਕਸਟਮਰ ਦਾ ਸੂਟ ਤਿਆਰ ਹੋਇਆ ਹੋਇਆ ਹੈਗਾ, ਇਹਦੇ ਗਲੇ ਦਾ ਵਰਕ ਹੈਗਾ। ਇਹ ਹੈਗਾ ਜੀ ਲਾਈਨਾਂ ਵਾਲਾ, ਜਿਵੇਂ ਜੋਰਜੱਟ ਹੁੰਦੀ ਹੈਗੀ, ਪਰ ਇਹ ਜੋਰਜੱਟ ਨਹੀਂ ਹੈਗੀ, ਸਿੰਥੈਟਿਕ ਜਿਹਾ ਕੱਪੜਾ ਹੈਗਾ ਤੇ ਗਲੇ ਦਾ ਵਰਕ ਹੈ ਇਹਦੇ ਉੱਤੇ। ਤੇ ਇਹਦੇ ਆਪਣੇ ਜੀ ਮੂਹਰੇ ਹੈਗਾ ਘੇਰੇ ਦਾ ਵਰਕ ਵੀ ਮੂਹਰੇ ਘੇਰੇ ਤੇ ਹੈਗਾ, ਹਿੱਪ ਤੋਂ ਸਟਾਰਟਿੰਗ ਹੋਊਗਾ ਇਹ ਤੇ ਇਸ ਤਰ੍ਹਾਂ ਦਾ ਵਰਕ ਆਊਗਾ। ਆਹ ਚੀਜ਼ ਬਣੂਗੀ ਜਿਹਦੀ ਚਾਕਾਂ ਤੱਕ ਤੇ ਨੀਚੇ ਘੇਰੇ ਤੋਂ ਲੈ ਕੇ ਹਿੱਪ ਤੱਕ ਬਣੂਗਾ। ਤੇ ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਕਰਵਾ ਸਕਦੇ ਹੋਗੇ, ਬਹੁਤ ਸੋਹਣਾ ਸੂਟ ਬਣੂਗਾ ਇਹ। ਤੇ ਕਿਸ ਭੈਣ ਦਾ ਤਿਆਰ ਕਰਵਾਇਆ ਆਪਾਂ ਨੇ, ਤੇ ਨਾਲ ਇਹਦੇ ਫੋਰ ਸਾਈਡ ਸਾਰੇ ਐਵੇਂ ਕੱਟ ਵਰਕ ਹੈ, ਚਾਕਾਂ ਤੇ ਸਾਰੇ ਕਿਤੇ ਕੱਟ ਵਰਕ ਹੈਗਾ।
ਤੇ ਇੱਕ ਕਰੇਪ ਤੇ ਸੂਟ ਬਣਿਆ ਜੀ ਆਪਣੇ ਕੋਲੇ, ਇਹ ਵੀ ਕਿਸੇ ਭੈਣ ਦਾ ਗਾ। ਇਹ ਖੁਦ ਉਹਨਾਂ ਨੇ ਆਪਣਾ ਕੱਪੜਾ ਦਿੱਤਾ ਸੀਗਾ ਜੀ। ਤੇ ਆਹ ਵਾਲਾ ਐਵੇਂ ਵਰਕ ਹੈਗਾ, ਦੁਪੱਟਾ ਦਿੱਤਾ ਸੀਗਾ, ਤੁਹਾਨੂੰ ਦੁਪੱਟਾ ਵੀ ਦਿਖਾਵਾਂਗੇ। ਤੇ ਇਹਦੇ ਆਹ ਦੋ ਬੂਟੇ ਬਣਦੇ ਹੈਗੇ, ਉਸ ਤੋਂ ਬਾਅਦ ਲੰਮੇ ਪੈਨਲ ਜਾਣਗੇ ਜੀ। ਤੇ ਗਲੇ ਤੇ ਇਹਦੇ ਆਹ ਸੇਮ ਹੀ ਐਵੇਂ ਵਰਕ ਆਊਗਾ। ਤੇ ਇਹਦੇ ਬਾਜੂ ਤੇ ਵੀ ਵਰਕ ਹੈਗਾ, ਇਹਦੇ ਪੌਂਚੇ ਵੀ ਵਰਕ ਨੇਗੇ। ਤੇ ਇਹਦੇ ਨਾਲ ਆਹ ਦੁਪੱਟਾ ਜੀ, ਇਹ ਉਹਨਾਂ ਨੇ ਦੁਪੱਟਾ ਦਿੱਤਾ ਸੀਗਾ ਸਾਨੂੰ, ਐਵੇਂ ਦੁਪੱਟੇ ਦਾ ਆਪਣੇ ਕੰਟਰਾਸਟ ਬਣਾ ਕੇ ਦਿੱਤਾ ਹੈਗਾ, ਸੇਮ ਉਹ ਕਲਰ ਪਵਾਏ ਨੇ ਦੁਪੱਟੇ ਵਾਲੇ ਉਹਨਾਂ ਨੇ। ਜੇ ਐਵੇਂ ਦਾ ਤੁਹਾਨੂੰ ਕੋਈ ਚਾਹੀਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਮੇਥੋਂ ਕਰਵਾ ਸਕਦੇ ਹੋ ਕੰਮ। ਇੱਕ ਆਪਣੇ ਕੋਲੇ ਨਵਾਂ ਡਿਜ਼ਾਈਨ ਤਿਆਰ ਹੋਇਆ ਜੀ ਪਸ਼ਮੀਨੇ ਤੇ। ਇਹ ਆਪਾਂ ਨੇ ਦੋ ਤਿੰਨ ਸੂਟ ਤਿਆਰ ਕੀਤੇ ਹੈਗੇ। ਆਹ ਵਾਲਾ ਘੇਰੇ ਦਾ ਵਰਕ ਹੈ ਜੀ। ਤੇ ਇਹ ਚਾਕਾਂ ਤੱਕ ਵਰਕ ਜਾਊਗਾ। ਇਹ ਪਸ਼ਮੀਨੇ ਤੇ ਹੈਗਾ, ਰਾਮਟੈਕਸ ਦਾ ਪਸ਼ਮੀਨਾ ਹੈਗਾ, ਉਹਦੇ ਉੱਤੇ ਵਰਕ ਹੋਇਆ ਗਾ, ਮਸ਼ੀਨ ਵਰਕ ਕਰਵਾਇਆ ਗਾ ਉਹਨਾਂ ਨੇ, ਠੀਕ ਆ। ਹਿੱਪ ਤੱਕ ਵਰਕ ਜਾਊਗਾ ਨੀਚੇ। ਇਹ ਵੀ ਤੁਸੀਂ ਕਰਵਾ ਸਕਦੇ ਹੋ ਕਿਸੇ ਵੀ ਕੱਪੜੇ ਤੇ, ਕਿਸੇ ਵੀ ਤੇ ਪਸ਼ਮੀਨੇ ਤੇ ਕਰਵਾ ਸਕਦੇ ਹੋ, ਕਿਸੇ ਸੂਟ ਤੇ, ਕਿਸੇ ਮਰਜ਼ੀ ਕੱਪੜੇ ਤੇ ਆਪਣੇ ਤੇ ਕਰਵਾ ਸਕਦੇ ਹੋ। ਆਪਦਾ ਕੱਪੜਾ ਵੀ ਦੇ ਕੇ ਕਰਵਾ ਸਕਦੇ ਹੋ ਤੇ ਤੁਸੀਂ ਸਾਡੇ ਕੋਲੋਂ ਲੈ ਕੇ ਵੀ ਕਰਵਾ ਸਕਦੇ ਹੋ। ਸਾਡੇ ਕੋਲੇ ਸ਼ਿਮਰ 'ਚ, ਪਿ ਚੈੱਕ 'ਚ, ਪਸ਼ਮੀਨੇ 'ਚ ਜੋ ਮਰਜ਼ੀ ਸਾਨੂੰ ਔਡਰ ਦੇ ਸਕਦੇ ਹੋ ਤੁਸੀਂ, ਜਿਵੇਂ ਦਾ ਤੁਹਾਨੂੰ ਪਸੰਦ ਹੋਊਗਾ। ਇੱਕ ਆਪਣੇ ਕੋਲੇ ਵੈਲਵਟ ਦਾ ਸੂਟ ਤਿਆਰ ਹੋਇਆ ਜੀ, ਮਸ਼ੀਨ ਵਰਕ ਕਰਵਾਇਆ ਉਹਨਾਂ ਨੇ। ਇਹ ਕਸਟਮਰ ਦੀ ਆਪਦੀ ਚੁਆਇਸ ਸੀਗੀ ਤੇ ਐਵੇਂ ਦਾ ਉਹਨਾਂ ਨੇ ਵਰਕ ਕਰਵਾਇਆ ਗਾ। ਐਵੇਂ ਜੀ ਚਾਕਾਂ ਤੱਕ ਹੈਗਾ ਤੇ ਜਰੀ ਦਾ ਤੇ ਥਰੈਡ ਦਾ ਵਰਕ ਕਰਵਾਇਆ ਹੈਗਾ, ਮੂਹਰੀਆਂ ਤੇ ਪੌਂਚੇ ਵਰਕ ਕਰਵਾਏ ਨੇ, ਚਾਕ ਨੇ, ਘੇਰਾ ਗਾ, ਬਾਜੂ ਨੇ ਜੀ। ਨਾਲ ਉਹਨਾਂ ਨੇ ਆਪਾਂ ਆਪਣੇ ਤੋਂ ਦੁਪੱਟਾ ਤਿਆਰ ਕਰਵਾਇਆ ਜੀ, ਐਵੇਂ ਆਪਾਂ ਦੁਪੱਟਾ ਤਿਆਰ ਕੀਤਾ ਹੈਗਾ। ਤੇ ਲੈਸ ਜਰੀ ਨਾਲ ਦੀ ਲੈਸ ਲਾ ਕੇ ਤੇ ਚੀਰੇ ਦੀ ਫਿਨਿਸ਼ਿੰਗ ਦਿੱਤੀ ਹੈਗੀ ਨਾਲ। ਇਸ ਤਰ੍ਹਾਂ ਤੁਸੀਂ ਸਫਾਈ ਦੇਖੋ ਜੀ ਆਪਣੀ, ਬਹੁਤ ਵਧੀਆ ਕੰਮ ਕਰਦੇ ਹਾਂ ਆਪਾਂ, ਇਹੋ ਜਿਹਾ ਕੰਮ ਨਹੀਂ ਹੈਗਾ ਵੀ ਹੈ ਨਾ ਵੀ ਰਾਂਦ ਕੱਟਤੀ। ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਦੇਖਿਓ, ਕਲੋਜ਼ ਕਰਕੇ ਦੇਖਿਓ ਵੀ ਕਿੰਨਾ ਸਫਾਈ ਦਾ ਕੰਮ ਹੈਗਾ ਆਪਣਾ। ਤੇ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਗੇ ਭੈਣਾਂ ਨੂੰ ਵੀ ਸ਼ੇਅਰ ਕਰਿਆ ਕਰੋ, ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ। ਜੇ ਤਾਂ ਨਵੇਂ ਹੋ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਦੀ ਅੱਗੇ ਸ਼ੇਅਰ ਕਰਿਓ। ਲਾਈਕ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਭੈਣ ਨੂੰ ਜ਼ਰੂਰਤ ਹੈ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜਿਓ। ਤੇ ਸਤਿ ਸ਼੍ਰੀ ਅਕਾਲ ਜੀ।